ਚਮਕੌਰ ਸਾਹਿਬ ਦੀ ਜੰਗ ਸਦੀ ਦੀ ਸਭ ਤੋਂ ਭਿਆਨਕ ਜੰਗ ਸੀ। ਦੁਸ਼ਮਣ ਦੀ ਲੱਖਾਂ ਫੌਜ ਸਾਹਮਣੇ ਦੋ ਸਾਹਿਬਜ਼ਾਦੇ, ਗੁਰੂ ਜੀ ਤੇ ਚਾਲੀ ਸਿੰਘ ਸੀ। ਦੁਸ਼ਮਣ ਦੀ ਲੱਖਾਂ ਦੀ ਫੌਜ ਦੇਖ ਕੇ ਗੁਰੂ ਜੀ ਨੇ ਕਿਹਾ, ਚਿੜੀਆਂ ਦੇ ਨਾਲ ਮੈਂ ਬਾਜ ਲੜਾਵਾਂ, ਗਿੱਦੜਾਂ ਨੂੰ ਮੈਂ ਸ਼ੇਰ ਬਣਾਵਾਂ, ਸਵਾ ਲੱਖ ਨਾਲ ਇੱਕ ਲੜਾਵਾਂ, ਤਦ ਹੀ ਗੁਰੂ ਗੋਬਿੰਦ ਸਿੰਘ ਨਾਮ ਕਹਾਵਾਂ। ਇਹ ਸੁਣ ਕੇ ਇਹ ਸੁਣ ਕੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਤੇ ਹਿੰਮਤ ਸਿੰਘ ਨੇ ਸਿੰਘਾਂ ਨੂੰ ਨਾਲ ਲੈ ਕੇ ਬੋਲਿਆ, ਸਤਿ ਸ਼੍ਰੀ ਅਕਾਲ। ਦੁਸ਼ਮਣ ਦੀ ਫੌਜ ਨੂੰ ਕਰ ਦਿੱਤਾ ਉਹਨਾਂ ਬੇਹਾਲ। ਉਹਨਾਂ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਦੀ ਵੀਰਤਾ ਦੇਖ ਕੇ ਦੁਸ਼ਮਣ ਦੀ ਫੌਜ ਰਹਿ ਗਈ ਦੰਗ ਸੀ। ਚਮਕੌਰ ਸਾਹਿਬ ਦੀ ਜੰਗ ਸਦੀ ਦੀ ਸਭ ਤੋਂ ਭਿਆਨਕ ਜੰਗ ਸੀ, ਸਦੀ ਦੀ ਸਭ ਤੋਂ ਭਿਆਨਕ ਜੰਗ ਸੀ।